ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਸਿੰਗਰਸ ਦੀ ਕੜੀ ਦੇ ਵਿੱਚ ਅਗਲਾ ਸਿੰਗਰ ਸਾਡੇ ਨਾਲ ਜੁੜਦਾ ਹੈ ਅ, ਜੋ ਹੈ ਲਹਿੰਦੇ ਪੰਜਾਬ ਤੋਂ Arif Lohar, ਅ, ਜੋ ਕਿਸੇ ਵੀ ਅ, ਤੁਸੀਂ ਕਹਿ ਸਕਦੇ ਹੋ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਉਹ ਆਪਣੇ ਬੱਚਿਆਂ ਦੇ ਨਾਲ ਜੋ ਹੈ ਆਸਟ੍ਰੇਲੀਆ ਦੇ ਟੂਰ ਦੇ ਉੱਤੇ ਆਏ ਹੋਏ ਨੇ ਔਰ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ, ਔਰ ਜੋ ਹੈ ਉਹਨਾਂ ਦਾ ਅ, ਜੋ ਹੈ ਆਰਗੇਨਾਈਜ਼ ਹੋਣ ਜਾ ਰਿਹਾ ਮੇਲਾ ਔਰ ਉਹਨਾਂ ਦਾ ਸ਼ੋਅ ਜੋ ਹੈ ਪਹਿਲੇ ਥੀਏਟਰ ਦੇ ਵਿੱਚ ਹੋਏਗਾ ਔਰ ਜਤਿੰਦਰ ਸਿੰਘ ਇਸ ਜੋ ਹੈ ਮੇਲੇ ਨੂੰ ਅ, ਮੇਲੇ ਦਾ ਆਯੋਜਨ ਕਰਨ ਜਾ ਰਹੇ ਨੇ। ਤੇ ਆਓ ਭਾਜੀ ਨਾਲ ਗੱਲ ਕਰਦੇ ਹਾਂ ਤੇ ਇਸ ਸ਼ੋਅ ਦਾ ਵੇਰਵਾ ਲੈਂਦੇ ਹਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਪੰਜਾਬ ਟੀਵੀ ਆਸਟ੍ਰੇਲੀਆ ਤੇ। ਤੇ ਆਪਾਂ ਜੇ ਲਹਿੰਦੇ ਪੰਜਾਬ ਦੇ ਜੋ ਹੈ ਕਲਾਕਾਰਾਂ ਦੀ ਗੱਲ ਕਰੀਏ, ਚੜ੍ਹਦੇ ਪੰਜਾਬ ਦੇ ਕਲਾਕਾਰਾਂ ਦੀ ਗੱਲ ਹੋ ਚੁੱਕੀ ਹੈ, ਲਹਿੰਦੇ ਪੰਜਾਬ ਦੇ ਕਲਾਕਾਰ ਦੀ ਗੱਲ ਕਰੀਏ ਤੇ ਤੁਸੀਂ ਇਸ ਸਿੰਗਰ ਨੂੰ ਕਿੱਦਾਂ ਦੇਖਦੇ ਹੋ? ਇਹਨਾਂ ਦੇ ਆਪਣੇ ਜੋ ਹੈ ਬੱਚਿਆਂ ਨਾਲ ਇਸ ਟੂਰ ਤੇ ਆ ਰਹੇ ਨੇ, ਇਸ ਟੂਰ ਦਾ ਵੇਰਵਾ ਸਾਡੇ ਦਰਸ਼ਕਾਂ ਨੂੰ ਦਿਓ।
ਹਾਂਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਪੰਜਾਬ ਟੀਵੀ ਦਾ ਜੀ ਬਹੁਤ ਬਹੁਤ ਧੰਨਵਾਦ ਇਹ ਸਾਨੂੰ ਮੌਕਾ ਦੇਣ ਲਈ, ਤੇ ਨਵ ਸਰਕਾਰੀਆ ਭਾਜੀ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਰੇ ਇੱਥੇ ਇਕੱਠੇ ਕਰੇ ਸਾਰੇ ਇੱਥੇ ਸਾਊਥ ਈਸਟ ਦੇ ਵਿੱਚ ਅ, ਸਾਰੇ ਜਿਹੜੇ ਸ਼ੋਅ ਹੈ ਜੀ। ਦੇਖੋ, ਅ, ਪਹਿਲੀ ਗੱਲ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਜੇ ਆਪਾਂ ਸਾਂਝੇ ਸਿੰਗਰ ਦੀ ਗੱਲ ਕਰਦੇ ਹਾਂ ਤੇ ਮੈਨੂੰ ਲੱਗਦਾ Arif Lohar ਜੀ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ, ਤੇ ਜਿੰਨਾ ਪੰਜਾਬੀ ਬੋਲੀ ਦਾ, ਪੰਜਾਬੀ ਦਾ ਜੇ ਆਪਾਂ ਗੱਲ ਕਰਦੇ ਹਾਂ ਤੇ Arif Lohar ਇੱਕ ਸਾਂਝੇ ਕਲਾਕਾਰ ਹੈ, ਚਾਹੇ ਉਹ ਪਾਕਿਸਤਾਨ ਤੋਂ ਨੇ ਪਰ ਸਾਡੇ ਪੰਜਾਬ ਦੇ ਵਿੱਚ ਵੀ ਉਨੇ ਹੀ ਪਪੂਲਰ ਨੇ। ਤੇ ਇਸ ਵਾਰੀ ਉਹਨਾਂ ਦੀ ਜਿਹੜੀ ਪਰਫਾਰਮੈਂਸ ਦੇ ਨਾਲ ਨਾਲ ਉਹਨਾਂ ਦੇ ਜਿਹੜੇ ਬੱਚਿਆਂ ਦੀ ਪਰਫਾਰਮੈਂਸ ਹੈ, ਉਹ ਸਾਡੇ ਲਈ ਇੱਕ ਹੋਰ ਜ਼ਿਆਦਾ ਇੱਕ ਐਕਸਾਈਟਮੈਂਟ ਜਾਂ ਇੱਕ ਐਨਰਜੀ ਹੋਰ ਸਾਨੂੰ ਦਿੰਦੀ ਹੈ, ਕਿਉਂਕਿ ਅੱਜ ਤੱਕ ਮੈਨੂੰ ਲੱਗਦਾ ਕੋਈ ਵੀ ਆਰਟਿਸਟ ਇੱਦਾਂ ਦਾ ਨਹੀਂ ਆਇਆ ਜਿਹੜਾ ਆਪਣੇ ਬੱਚਿਆਂ ਦੇ ਨਾਲ ਪਰਫੋਰਮ ਕਰ ਰਿਹਾ ਹੋਵੇ। ਤੇ ਉਹਨਾਂ ਦੇ ਬੱਚਿਆਂ ਦੀ ਜੇ ਆਪਾਂ ਏਜ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਸਭ ਤੋਂ ਛੋਟਾ ਬੇਟਾ ਉਹ ਦਸ ਸਾਲ ਦਾ ਜੀ, ਤੇ ਉਹ ਇੱਕ ਬੜੀ ਵੱਡੀ ਗੱਲ ਹੈ ਸਾਡੀ ਸਾਰੀ ਆਡੀਅੰਸ ਵਾਸਤੇ ਕਿ ਜਦੋਂ ਆਪਾਂ ਆਪਣੀ ਫੈਮਿਲੀ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਇੱਕ ਇੱਦਾਂ ਦਾ ਕਲਚਰਲ ਪ੍ਰੋਗਰਾਮ, ਪੰਜਾਬੀ ਮਾਂ ਬੋਲੀ ਦਾ ਜਿਹੜਾ ਕੋਈ ਇੱਕ ਪ੍ਰੋਗਰਾਮ ਆਪਾਂ ਦੇਖਦੇ ਹਾਂ, ਸਾਰੇ ਪਰਿਵਾਰ ਨੂੰ ਇਕੱਠਾ ਕਰਨ ਵਾਲੀ ਇੱਕ ਸਾਨੂੰ ਉਹਦੇ ਚੋਂ ਇੱਕ ਸਿੱਖਿਆ ਵੀ ਹੈ ਜੀ। ਤੇ ਜਿਹੜੀ ਉਹਨਾਂ ਦੀ ਪਰਫਾਰਮੈਂਸ ਹੈ ਉਹਦੇ ਤਾਂ ਆਪਾਂ ਸ਼ੁਰੂ ਤੋਂ ਹੀ ਉਹਨਾਂ ਦੇ ਫੈਨ ਹੈ ਜੀ, ਹਰੇਕ ਬੰਦਾ ਉਹਨੂੰ ਪਸੰਦ ਕਰਦਾ। Thank you.
ਹਾਂਜੀ, ਤੇ ਸਰਕਾਰੀਆ ਸਾਹਿਬ, ਜੇ ਗੱਲ ਕਰੀਏ ਵੀ ਜਦੋਂ ਇੱਕ ਕਹਿੰਦੇ ਨੇ ਕਿ ਚਿਮਟਾ ਸਾਡੇ ਪੰਜਾਬੀ ਜੋ ਵਿਰਸੇ ਦਾ ਇੱਕ ਬਹੁਤ ਵੱਡਾ ਤੁਸੀਂ ਕਹਿ ਸਕਦੇ ਹੋ ਕਿ ਇੱਕ ਇੰਸਟਰੂਮੈਂਟ ਹੈ, ਔਰ ਜਦੋਂ ਚਿਮਟੇ ਦੀ ਗੱਲ ਹੁੰਦੀ ਹੈ ਤੇ ਆਪਾਂ ਕੋਈ ਸਿੰਗਰ ਅਗਰ ਇਮੇਜੀਨੇਸ਼ਨ ਕਰਨਾ ਹੋਏ ਤੇ ਆਲਮ ਲੋਹਾਰ, ਫਿਰ ਉਹਨਾਂ ਦੇ ਬੇਟੇ Arif Lohar, ਔਰ ਚਿਮਟਾ ਲੈ ਕੇ ਜਦੋਂ ਸਟੇਜ ਤੇ ਆਉਂਦੇ ਨੇ ਤੇ ਉਹਨਾਂ ਦਾ ਜੋ ਇੱਕ ਤੁਸੀਂ ਕਹਿ ਸਕਦੇ ਹੋ ਕਿ ਇੱਕ ਸਾਊਂਡ ਸਿਸਟਮ ਔਰ ਉਹਨਾਂ ਦਾ ਜਿਹੜਾ ਔਰਾ ਹੈ ਉਹ ਤਾਂ- ਉਹ ਇੱਕ ਇੱਕ ਕੀਲ ਕੇ ਰੱਖ ਦਿੰਦਾ ਹੈ ਕਿ ਉਹ ਬੰਨ੍ਹ ਕੇ ਰੱਖ ਦਿੰਦੇ ਨੇ ਕਿ ਕਿਉਂਕਿ ਅ, ਲਹਿੰਦੇ ਪੰਜਾਬ ਦੇ ਹਿੱਸੇ ਚੀਜ਼ ਆਈ ਹੈ ਕਿ ਅ, ਗੁਰੂਆਂ ਤੋਂ ਰਾਗ ਉਹਨਾਂ ਨੂੰ ਇੱਕ ਵਿਰਾਸਤ ਦੇ ਵਿੱਚ ਮਿਲਿਆ ਹੈ ਔਰ ਉਸ ਰਾਗ ਨੂੰ ਅੱਗੇ ਲੈ ਕੇ ਚੱਲ ਰਹੇ ਨੇ ਔਰ ਇਹ ਖਾਨਦਾਨੀ ਗਾਇਕੀ ਹੈ। ਔਰ ਕਿੱਦਾਂ ਦੇਖਦੇ ਹੋ ਕਿ ਅ, ਜੋ ਇੱਕ ਫੋਕ ਸਿੰਗਰ ਚਿਮਟੇ ਦੇ ਨਾਲ ਸਟੇਜ ਦੇ ਉੱਤੇ ਆਉਂਦਾ ਹੈ ਤੇ ਉਸ ਚੀਜ਼ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਅ, ਭਾਜੀ ਅ, ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਔਰ ਸਭ ਤੋਂ ਪਹਿਲਾਂ ਤਾਂ ਮੈਂ ਜਤਿੰਦਰ ਨੂੰ ਵਧਾਈ ਦਿੰਦਾ, ਇਹ ਆਪਣਾ ਬਹੁਤ ਜਿਹੜੇ ਵਧਾਈ ਦੇ ਪਾਤਰ ਨੇ। ਔਰ ਇਹ ਵਨ ਮੈਨ ਆਰਮੀ ਆ ਮੇਰਾ ਭਰਾ, ਕਦੇ ਵੀ ਖੱਬੇ ਸੱਜੇ ਨਹੀਂ ਇਹਨੇ ਵੇਖਿਆ ਕਿ ਕੌਣ ਨਾਲ ਆ ਕੌਣ ਨਹੀਂ ਨਾਲ। ਹਮੇਸ਼ਾ ਜਿਹੜਾ ਵਾ ਘੈਂਟ ਟੌਪ ਦਾ ਆਰਟਿਸਟ, ਟੌਪ ਦਾ ਬੈਂਡ ਜਿਹੜਾ ਇਕੱਲੇ ਲੈ ਆਉਣਾ ਹਮੇਸ਼ਾ, ਤੇ ਸਾਰਾ ਆਲ ਓਵਰ ਆਸਟ੍ਰੇਲੀਆ ਟੂਰ ਕਰਾ ਕੇ ਮਿੰਟਾਂ ਸਕਿੰਟਾਂ 'ਚ ਦੀ ਪਰੇ ਮਾਰਦਾ। ਨਹੀਂ ਤੇ ਕਈ ਵਾਰੀ ਸਾਨੂੰ ਪੰਜਾਂ ਪੰਜਾਂ ਛੇਆਂ ਛੇਆਂ ਜਣਿਆਂ ਨੂੰ ਵਕਤ ਪਿਆ ਹੁੰਦਾ ਵਾ ਵੀ ਆਪਾਂ ਕੋਈ ਜਿਹੜੀ ਚੀਜ਼ ਕਰਾਉਣੀ ਆ। ਸੋ ਅ, ਜਿਹੜਾ ਡਿਸੀਜਨ ਮੇਕਿੰਗ ਵੀਰੇ ਦੀ ਬਹੁਤ ਵਧੀਆ ਵਾ, ਵੱਡੇ ਵੈਨਿਊ ਜਾਣ ਤੋਂ ਕਦੇ ਨਹੀਂ ਘਬਰਾਉਂਦੇ, ਆਪਣੇ ਤਰੀਕੇ ਦੇ ਨਾਲ ਕੰਮ ਕਰ ਲੈਂਦੇ ਆ। ਔਰ ਅ, ਜਤਿੰਦਰ ਹੀ ਇੱਕ ਮੇਰੇ ਹਿਸਾਬ ਨਾਲ ਅ, ਜਿਹੜੇ ਪ੍ਰਮੋਟਰ ਇੱਦਾਂ ਆ, ਇਹਨਾਂ ਨੇ ਬੈਲਰਟ ਦੇ ਵਿੱਚ Arif Lohar ਨੂੰ ਸੇਲ ਕੀਤਾ ਚੌਵੀ ਅਗਸਤ ਨੂੰ, ਔਰ ਉਸ ਤੋਂ ਬਾਅਦ ਜਿਹੜਾ ਇਕੱਤੀ ਅਗਸਤ ਨੂੰ ਜੀਲੋਂਗ ਦੇ ਵਿੱਚ, ਔਰ Melbourne ਦੇ ਵਿੱਚ ਸੇਂਟ ਕਿਲਡਾ ਪੈਲਸ ਥੀਏਟਰ ਦੇ ਵਿੱਚ ਦੁਬਾਰਾ ਇੱਕ ਸਤੰਬਰ ਨੂੰ। ਅ, ਇਹੋ ਹੀ ਕਰ ਸਕਦਾ ਭਰਾ ਸਾਡਾ, ਇਹ ਬਹੁਤ ਜਿਹੜਾ ਵਧਾਈ ਦੇ ਪਾਤਰ ਆ। ਔਰ ਮੈਂ ਇਹ ਸਮਝਦਾ, ਬਾਕੀ ਰਹਿ ਗਈ ਗਾਇਕੀ ਦੀ ਜਿਹੜੀ ਗੱਲ ਹੈ, ਤੁਸੀਂ ਚਿਮਟੇ ਦੀ ਗੱਲ ਕੀਤੀ ਆ, ਫੋਕ ਸਿੰਗਿੰਗ ਦੀ ਗੱਲ ਕੀਤੀ ਆ, ਭਾਜੀ ਉਹ ਅਜੇ ਵੀ ਗਿਣੇ ਚੁਣਵੇਂ ਨਾਂ ਆ। ਜਿਸ ਤਰ੍ਹਾਂ ਆਪਾਂ ਹਰਭਜਨ ਮਾਨ ਜੀ ਦੀ ਗੱਲ ਕਰ ਰਹੇ ਸੀਗੇ, ਜਾਂ ਨਿੰਜੇ ਦੀ ਗੱਲ ਕਰ ਰਹੇ ਸੀਗੇ, ਜਾਂ Arif Lohar ਜੀ ਦੀ ਗੱਲ ਕਰ ਰਹੇ ਸੀ, ਰਣਜੀਤ ਬਾਵਾ ਹੋ ਗਿਆ, ਠੀਕ ਹੈ, ਇੱਦਾਂ ਦੇ ਜਿਹੜੇ ਕਲਾਕਾਰ ਆ ਫੋਕ, ਜਿਨ੍ਹਾਂ ਦੀ ਆਵਾਜ਼ ਪੂਰਾ ਜਿਹੜੀ ਸਟੇਜ ਪਰਫਾਰਮੈਂਸ, ਕੱਲੀ ਕੱਲੀ ਚੀਜ਼, ਇੰਸਟਰੂਮੈਂਟ ਉਹਨਾਂ ਦਾ, ਆਡੀਅੰਸ ਨੂੰ ਕੀਲ ਕੇ ਰੱਖਣਾ, ਸਾਰਾ ਸਿਸਟਮ ਜਿਹੜਾ ਵਾ ਉਹ ਵੇਖਣ ਵਾਲਾ ਹੁੰਦਾ ਵਾ। ਅਤੇ ਔਰ ਇਸ ਵਾਰ ਜਿਹੜਾ ਵਾ ਮੈਨੂੰ ਲੱਗਦਾ ਹੋਰ ਵੀ ਉਤਸ਼ਾਹ ਦੇ ਨਾਲ, ਕਿਉਂਕਿ ਪਹਿਲੀ ਵਾਰੀ ਆਪਣੇ ਬੱਚਿਆਂ ਨੂੰ ਲੈ ਕੇ ਪਰਫੋਰਮ ਕਰ ਰਹੇ ਆ, ਬਾਕੀ ਕੰਟਰੀਜ਼ ਦੇ ਵਿੱਚ ਹੋ ਕੇ ਆਏ ਆ, ਹੁਣ ਆਸਟ੍ਰੇਲੀਆ ਦੇ ਵਿੱਚ ਕਰਨਾ। ਸੋ Arif Lohar ਤੋਂ ਬਾਅਦ, ਸੌਰੀ, ਆਲਮ ਲੋਹਾਰ ਤੋਂ ਬਾਅਦ ਜਿਹੜੇ Arif Lohar, Arif Lohar ਤੋਂ ਅੱਗੇ ਤਿੰਨ ਉਹਨਾਂ ਦੇ ਜਿਹੜੇ ਫਰਜ਼ੰਦ ਜਿਹੜੇ ਰੈਡੀ ਹੋ ਰਹੇ ਆ, ਅਤੇ ਮੈਨੂੰ ਲੱਗਦਾ ਵਧੀਆ ਮਾਹੌਲ ਜਿਹੜਾ ਵੇਖਣ ਵਾਲਾ ਹੋਊਗਾ। ਉਂਝ ਵੀ ਪਿਆਰ ਦੀ ਸਾਂਝ ਆ, ਪਾਕਿਸਤਾਨੀ ਕਲਾਕਾਰ ਆ, ਪੰਜਾਬ ਦਾ ਬੰਦਾ ਕਰਾ ਰਿਹਾ। ਸੋ ਦੋਨੇ ਜਿਹੜੇ ਮੈਨੂੰ ਲੱਗਦਾ ਕਿ ਜਿੰਨੇ ਵੀ ਜਿਹੜੇ ਦੋਨੇ ਮੁਲਕਾਂ ਦੇ, ਦੋਨੇ ਪੰਜਾਬਾਂ ਦੇ ਲੋਕ ਆ, ਉਹ ਵੇਖਣ ਜਾਣਗੇ। ਅਤੇ ਅਸੀਂ ਜਿਹੜਾ ਬਹੁਤ ਬਹੁਤ ਸ਼ੁਭ ਇੱਛਾਵਾਂ ਦਿੰਦੇ ਹਾਂ ਵੀਰੇ ਨੂੰ ਵੀ ਇਹ ਤੁਹਾਡਾ ਸ਼ੋਅ ਜਿਹੜਾ ਵਧੀਆ ਜਾਵੇ। ਅਸੀਂ ਹਮੇਸ਼ਾ ਇਹਨਾਂ ਦੀ ਸਪੋਰਟ ਦੇ ਵਿੱਚ ਆ ਭਾਈ। Thank you.
ਜੀ ਭਾਜੀ, ਜੇ ਟਿਕਟਾਂ ਦੀ ਗੱਲ ਕਰੀਏ ਤੇ ਟਿਕਟਾਂ ਕਿਹੜੀ ਵੈਬਸਾਈਟ ਤੇ ਅਵੇਲੇਬਲ ਨੇ? ਤੁਸੀਂ ਸਾਡੇ ਦਰਸ਼ਕਾਂ ਨਾਲ ਇਸ ਚੀਜ਼ ਦੀ ਸਾਂਝ ਪਾਓ।
ਹਾਂਜੀ ਭਾਜੀ, ਟਿਕਟ ਜਿਹੜੀਆਂ ਅਵੇਲੇਬਲ ਹੈ ਜੀ ticket master dot com dot A U 'ਤੇ। ਤੁਸੀਂ ਗੂਗਲ ਦੇ ਉੱਤੇ Arif Lohar live in Melbourne ਜਾਂ ਕੁਝ ਵੀ ਸਰਚ ਕਰਦੇ ਹੋ ਤਾਂ ਟਿਕਟ ਲਿੰਕ ਜਿਹੜਾ ਤੁਹਾਨੂੰ ਬੜੀ ਈਜ਼ੀਲੀ ਅਵੇਲੇਬਲ ਹੋ ਜਾਏਗਾ। ਅਤੇ ਬਾਕੀ ਇਹਦੇ ਨਾਲ ਮੈਂ ਇੱਕ ਹੋਰ ਜਿਹੜੀ ਐਡ ਕਰਦਾ ਕਿ ਜਿਹੜੀ ਆਪਾਂ ਇਹ ਕਹਿ ਰਹੇ ਹਾਂ ਕਿ ਫੈਮਿਲੀ ਇਵੈਂਟ ਹੈ, ਕੰਪਲੀਟ ਫੈਮਿਲੀ ਇਵੈਂਟ ਹੋਏਗਾ ਜੀ, ਫੈਮਿਲੀ ਪਰਫੋਰਮ ਕਰ ਰਹੀ ਹੈ। ਅਤੇ ਜੇ ਫੈਮਲੀਜ਼ ਇਕੱਠੀਆਂ ਹੋ ਕੇ ਸਾਨ ਮੈਨੂੰ ਡਾਇਰੈਕਟਲੀ ਕੰਟੈਕਟ ਕਰਦੇ ਨੇ ਤਾਂ ਅਸੀਂ ਉਹਨਾਂ ਨੂੰ ਲੁੱਕ ਆਫਟਰ ਵੀ ਕਰਾਂਗੇ ਜੀ, ਥੋੜ੍ਹਾ ਬਹੁਤਾ ਉਹਨਾਂ ਜਿੰਨਾ ਅਸੀਂ ਮੈਕਸੀਮਮ ਡਿਸਕਾਊਂਟ ਉਹਨਾਂ ਨੂੰ ਕਰ ਸਕਦੇ ਹਾਂ। ਤਾਂ ਜੇ ਗਰੁੱਪ ਬੁਕਿੰਗ ਕੋਈ ਕਰਨਾ ਚਾਹੁੰਦਾ ਹੈ, ਫੈਮਲੀਜ਼ ਵੱਡੀ, ਤੁਸੀਂ ਤਿੰਨ ਚਾਰ ਫੈਮਲੀਆਂ ਇਕੱਠੀਆਂ ਹੋ ਕੇ ਇਕੱਠੇ ਬੈਠ ਕੇ ਇੱਕ ਜਗ੍ਹਾ 'ਤੇ ਸਾਰਾ ਸ਼ੋਅ ਇੰਜੋਏ ਕਰਨਾ ਚਾਹੁੰਦੇ ਆ, ਤਾਂ ਉਹਦੇ ਲਈ ਅਸੀਂ ਸਪੈਸ਼ਲ ਉਹਨਾਂ ਨੂੰ ਡਿਸਕਾਊਂਟ ਵੀ ਪ੍ਰੋਵਾਈਡ ਕਰ ਸਕਦੇ ਹਾਂ। ਉਹਦੇ ਲਈ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਡਾਇਰੈਕਟਲੀ ਜੀ।
ਹਾਂਜੀ, ਤੁਸੀਂ ਭਾਜੀ ਨੂੰ ਜਾਂ ਜਤਿੰਦਰ ਭਾਜੀ ਨੂੰ ਕੰਟੈਕਟ ਕਰ ਸਕਦੇ ਹੋ ਔਰ Arif Lohar ਆਪਣੇ ਬੱਚਿਆਂ ਨਾਲ ਆ ਰਹੇ ਨੇ ਔਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਹੁੰਮ ਹੁਮਾ ਕੇ ਪਹੁੰਚਣਾ, ਕਿਉਂਕਿ ਇੱਥੇ ਜਿਹੜੀ ਅਪਬ੍ਰਿੰਗਿੰਗ ਹੈ, ਸਾਡੀ ਜੋ ਜਨਰੇਸ਼ਨ ਹੈ, ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਵਿਰਸਾ ਕੀ ਹੈ, ਸਾਡਾ ਮਿਊਜ਼ਿਕ ਕੀ ਹੈ, ਸਾਡੇ ਗੀਤ ਸੰਗੀਤ ਕੀ ਨੇ, ਤਾਂ ਕਿ ਇਸ ਵਿਰਸੇ ਨੂੰ ਆਪਾਂ ਹੋਰ ਅੱਗੇ ਅ, ਜੋ ਹੈ ਲੈ ਕੇ ਜਾ ਸਕੀਏ। ਤੇ ਦੋਸਤੋ, ਤੁਸੀਂ ਜੁੜੇ ਰਹੋ ਪੰਜਾਬ ਟੀਵੀ ਆਸਟ੍ਰੇਲੀਆ ਦੇ ਨਾਲ ਔਰ ਦੁਬਾਰਾ ਅਗਲੇ ਕਿਸੇ ਸਪਾਂਸਰ ਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਸਤਿ ਸ੍ਰੀ ਅਕਾਲ।